ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਵਿੱਚ ਆਹ ਤਿੰਨ ਗੁਣ ਹੈਗੇ ਨੇ, ਉਹ ਸਾਰੀ ਉਮਰ ਪ੍ਰੇਸ਼ਾਨ ਰਹਿੰਦੇ ਨੇ, ਚਿੰਤਤ ਰਹਿੰਦੇ ਨੇ, ਦੁਖੀ ਰਹਿੰਦੇ ਨੇ, ਜਾਂ ਇੰਜ ਕਹਿ ਲਓ ਕਿ ਉਹਨਾਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਦੁੱਖ ਤਕਲੀਫਾਂ ਤੇ ਮੁਸ਼ਕਲਾਂ ਆਉਂਦੀਆਂ ਨੇ। ਹੁਣ ਕੋਈ ਸੱਜਣ ਕੋਈ ਇਹ ਕਹੇਗਾ ਕਿ ਜੇ ਕਿਸੇ ਬੰਦੇ 'ਚ ਗੁਣ ਹੋਣ ਤੇ ਉਹ ਭਲਾ ਦੁਖੀ ਕਿਉਂ ਰਹੂਗਾ, ਉਹ ਪਰੇਸ਼ਾਨ ਕਿਉਂ ਰਹੂਗਾ? ਉਹ ਤਾਂ ਇੱਕ ਚੰਗੀ ਗੱਲ ਹੈ ਨਾ। ਬਿਲਕੁਲ ਉਹਦਾ ਸਵਾਲ ਆਪਣੀ ਜਗ੍ਹਾ ਤੇ ਠੀਕ ਆ, ਲੇਕਿਨ ਜਦੋਂ ਅਸੀਂ ਸਮਾਜ 'ਚ ਵਿਚਰਦੇ ਹਾਂ ਤੇ ਸਮਾਜ 'ਚ ਵਿਚਰਨ ਲੱਗਿਆਂ ਜਿਹੜੇ ਤਿੰਨ ਗੁਣਾਂ ਦੀ ਆਪਾਂ ਲੱਗੇ ਗੱਲ ਕਰਨ, ਤੇ ਹੋ ਸਕਦਾ ਤਿੰਨ ਗੁਣ ਤੁਹਾਡੇ ਵਿੱਚ ਹੋਣ, ਤੇ ਜੇ ਤੁਹਾਡੇ 'ਚ ਤਿੰਨ ਗੁਣ ਹੈਗੇ ਨੇ ਤੇ ਤੁਹਾਨੂੰ ਜ਼ਰੂਰ ਇਸ ਗੱਲ ਦੀ ਚੀਜ਼ਾਂ ਦੀ ਪਰੇਸ਼ਾਨੀ ਤੇ ਦੁੱਖ ਤਕਲੀਫਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੋਵੇਗਾ ਤੇ ਪੈਂਦਾ ਰਿਹਾ ਹੋਵੇਗਾ। ਸਭ ਤੋਂ ਪਹਿਲਾਂ ਜੇਕਰ ਜਿਸ ਮਨੁੱਖ ਦੇ ਵਿੱਚ ਪਹਿਲਾ ਗੁਣ ਹੈਗਾ ਕਿ ਉਹ ਵਫਾਦਾਰ ਆ। ਵਫਾਦਾਰ ਤੋਂ ਭਾਵ ਹੈ ਕਿ ਉਹ ਆਪਣੇ ਪਰਿਵਾਰ ਪ੍ਰਤੀ, ਆਪਣੀਆਂ ਜ਼ਿੰਮੇਵਾਰੀਆਂ ਪ੍ਰਤੀ ਜਾਂ ਆਪਣੇ ਦਫ਼ਤਰ ਪ੍ਰਤੀ ਜਾਂ ਆਪਣੀ ਜੌਬ ਪ੍ਰਤੀ ਜਾਂ ਕਿਸੇ ਵੀ ਤਰ੍ਹਾਂ ਦੀ ਲਾਈਫ ਆ, ਜੇ ਉਹਦੇ 'ਚ ਉਹ ਵਫਾਦਾਰ ਆ ਆਪਣੇ ਉਹਨਾਂ ਕੁਝ ਲੋਕਾਂ ਦੇ ਪ੍ਰਤੀ ਜਿਨ੍ਹਾਂ ਨਾਲ ਉਹ ਜੁੜਿਆ ਆ, ਤੇ ਤੁਸੀਂ ਸਮਝ ਲਿਓ ਕਿ ਉਸ ਬੰਦੇ ਨੂੰ ਬਹੁਤ ਵੱਡਾ ਖਮਿਆਜਾ ਜ਼ਿੰਦਗੀ 'ਚ ਚੁਕਾਉਣਾ ਪੈਂਦਾ ਆ, ਕਿਉਂਕਿ ਸਾਡੇ ਸਮਾਜ 'ਚ ਕੁਝ ਅਜਿਹੇ ਲੋਕ ਨੇ ਜਿਹੜੇ ਉਸ ਦੀ ਵਫਾਦਾਰੀ ਨੂੰ ਤੋੜਨਾ ਚਾਹੁੰਦੇ ਨੇ। ਜਾਂ ਕਈ ਵਾਰ ਇੰਜ ਵੀ ਹੁੰਦਾ ਕਿ ਜਿਨ੍ਹਾਂ ਦੇ ਪ੍ਰਤੀ ਆਪਾਂ ਵਫਾਦਾਰ ਹੁੰਦੇ ਹਾਂ, ਉਹੀ ਸਾਡੇ ਤੇ ਉਂਗਲੀਆਂ ਉਠਾਉਣ ਲੱਗ ਪੈਣਗੇ, ਉਹੀ ਸਾਡੇ ਤੇ ਦੋਸ਼ ਲਾਉਣ ਲੱਗ ਪੈਣਗੇ ਕਿ ਤੂੰ ਇਹ 'ਚ ਆਹ ਗੁਣ ਮਾੜਾ, ਤੂੰ ਆਹ ਮਾੜਾ ਕਰਤਾ, ਤੂੰ ਜੇ ਕਰਤਾ। ਲੇਕਿਨ ਵਫਾਦਾਰ ਬੰਦਾ ਜਿਹੜਾ ਹੁੰਦਾ ਆ, ਉਹਦੀ ਵਫਾਦਾਰੀ ਦਾ ਭਾਵ ਹੁੰਦਾ ਕਿ ਉਹ ਬੇਵਿਸ਼ਵਾਸਾ ਨਹੀਂ ਹੁੰਦਾ, ਉਹ ਸਮਰਪਿਤ ਹੁੰਦਾ ਆ। ਤੇ ਜਦੋਂ ਬੰਦਾ ਸਮਰਪਿਤ ਹੁੰਦਾ, ਉਹਨੂੰ ਬਹੁਤ ਸਾਰੀਆਂ ਘਰ ਵਿੱਚ ਵੀ, ਜੌਬ ਵਿੱਚ ਵੀ, ਸਮਾਜ ਵਿੱਚ ਵੀ, ਰਿਸ਼ਤੇਦਾਰੀ ਵਿੱਚ ਵੀ ਉਹਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜੇਕਰ ਤੇ ਕਿਸੇ ਮਨੁੱਖ 'ਚ ਦੂਜਾ ਗੁਣ ਹੈਗਾ, ਉਹ ਮਦਦਗਾਰ। ਆਮ ਤੌਰ ਤੇ ਆਪਾਂ ਸਾਰੇ ਪਰਿਵਾਰਾਂ ਵਿੱਚ ਇੱਕ ਦੂਜੇ ਦੀ ਮਦਦ ਕਰਦੇ ਹਾਂ, ਜਿਵੇਂ ਖਾਸ ਕਰਕੇ ਪਤੀ ਪਤਨੀ ਦੇ ਰਿਸ਼ਤੇ ਵਿੱਚ ਪਤਨੀ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਪਤੀ ਨੂੰ ਦੇ ਦਿੰਦੀ ਆ ਕਿ ਆਹ ਲਓ ਜੀ ਔਖੀ ਘੜੀ ਵੇਲੇ, ਤੇ ਕਈ ਵਾਰਾਂ ਪਤੀ ਸ਼ੱਕ ਕਰਨ ਲੱਗ ਪੈਂਦਾ ਉੱਤੇ, ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ, ਤੂੰ ਕਿੱਥੋਂ ਜੋੜ ਲਏ, ਤੂੰ ਮੇਰੇ ਹੀ ਕੱਢ ਕੇ ਰੱਖ ਲਏ ਹੋਣੇ। ਉਹ ਵਿਚਾਰੀ ਫੇਰ ਫਸ ਜਾਂਦੀ ਹੈ। ਇਸੇ ਤਰ੍ਹਾਂ ਹੀ ਕੋਈ ਆਦਮੀ ਆ ਜਾਂ ਕੋਈ ਬੰਦਾ ਹੈਗਾ, ਉਹ ਆਪਣੀ ਰਿਸ਼ਤੇਦਾਰੀ 'ਚ ਕੋਈ ਪੈਸੇ ਦੀ ਮੰਗ ਕਰਦਾ ਕਿ ਮੈਨੂੰ ਪੈਸੇ ਚਾਹੀਦੇ ਨੇ, ਉਹ ਬੰਦਾ ਦੇ ਦਿੰਦਾ, ਫਿਰ ਉਹਨੂੰ ਵਾਪਸ ਨਹੀਂ ਮਿਲਦੇ, ਉਹ ਵੀ ਫਿਰ ਪਰੇਸ਼ਾਨ ਰਹਿੰਦਾ। ਉਹ ਫਿਰ ਫੋਨ ਕਰਦਾ, ਕਦੀ ਘਰ ਜਾਂਦਾ, ਕਦੀ ਕੁਝ ਕਰਦਾ ਕਿ ਭਰਾਵਾ ਮੇਰੇ ਪੈਸੇ ਤਾਂ ਮੈਨੂੰ ਵਾਪਸ ਕਰ ਦੇ। ਇਸ ਕਹਿਣ ਤੋਂ ਭਾਵ ਕਿ ਜਿਹੜਾ ਮਨੁੱਖ ਕਿਸੇ ਦੂਜੇ ਦੀ ਮਦਦ ਕਰਦਾ, ਕਈ ਵਾਰਾਂ ਕੀ ਹੁੰਦਾ ਕਿ ਆਪਾਂ ਰੋਡ ਤੇ ਜਾ ਰਹੇ ਹੁੰਦੇ ਹਾਂ ਕਿ ਕੋਈ ਬੰਦਾ ਸਾਨੂੰ ਹੱਥ ਦਿੰਦਾ, ਆਪਾਂ ਉਹਨੂੰ ਚੜ੍ਹਾ ਲੈਂਦੇ ਹਾਂ, ਤੇ ਕਈ ਵਾਰ ਉਹੀ ਉਸ ਇਨਸਾਨ ਨੂੰ ਲੁੱਟਣ ਲੱਗ ਪੈਂਦਾ ਕਿ ਬਈ ਤੂੰ ਜੋ ਕੁਝ ਹੈਗਾ ਕੱਢ ਦੇ। ਇੱਥੇ ਵੀ ਮਦਦਗਾਰ ਬੰਦਾ ਪਰੇਸ਼ਾਨ ਹੋ ਜਾਂਦਾ। ਕਹਿਣ ਤੋਂ ਭਾਵ ਜ਼ਿੰਦਗੀ ਦੇ ਕਿਸੇ ਵੀ ਪੜਾਅ ਦੇ ਉੱਪਰ ਜਿਹੜੇ ਇਨਸਾਨ ਮਦਦਗਾਰ ਨੇ, ਜਿਨ੍ਹਾਂ ਦੇ ਅੰਦਰ ਇੱਕ ਰੱਬ ਵੱਸਦਾ ਹੈ, ਉਹ ਦੂਜਿਆਂ ਦਾ ਦੁੱਖ ਵੇਖ ਕੇ ਫਿਸ ਜਾਂਦੇ ਨੇ, ਦੂਜਿਆਂ ਦਾ ਦੁੱਖ ਵੇਖ ਕੇ ਟੁੱਟ ਜਾਂਦੇ ਨੇ, ਉਹ ਇਨਸਾਨਾਂ ਨੂੰ ਬਹੁਤ ਸਾਰੀ ਜ਼ਿੰਦਗੀ 'ਚ ਪਰੇਸ਼ਾਨੀਆਂ ਰਹਿੰਦੀਆਂ ਨੇ। ਤੀਸਰਾ ਜਿਹੜਾ ਹੈਗਾ ਆ, ਉਹ ਜਿਹੜਾ ਬੰਦਾ ਵਫਾਦਾਰ ਆ।
ਮਦਦਗਾਰ ਹੋ ਗਿਆ, ਵਫਾਦਾਰ ਹੋ ਗਿਆ ਤੇ ਦਿਲ ਦਾ ਸਾਫ਼। ਜਿਹੜਾ ਇਨਸਾਨ ਦਿਲ ਦਾ ਸਾਫ਼ ਹੁੰਦਾ ਆ ਨਾ, ਤੀਜਾ ਪੁਆਇੰਟ ਦਿਲ ਦਾ ਸਾਫ਼, ਉਹ ਇਨਸਾਨ ਜਿਹੜਾ ਵਾ ਉਹ ਹਰ ਜਗ੍ਹਾ ਦੇ ਉੱਤੇ ਠੋਕਰਾਂ ਖਾਂਦਾ, ਕਿਉਂਕਿ ਜਿਹੜਾ ਦਿਲ ਦਾ ਸਾਫ਼ ਆ, ਉਹ ਜਿਹੜੀ ਉਹਦੇ ਮੂੰਹ 'ਚ ਗੱਲ ਹੁੰਦੀ ਉਹ ਕੱਢ ਦਿੰਦਾ, ਨਾ ਉਹਨੂੰ ਕਿਸੇ ਨਾਲ ਲੈਣਾ ਨਾ ਦੇਣਾ, ਉਹ ਸਾਫ਼ ਸਪਸ਼ਟ ਜਿਹਾ ਹੁੰਦਾ, ਠੀਕ ਆ ਵੀ ਜੋ ਸੱਚ ਮੈਂ ਬੋਲ ਦੇਵਾਂ। ਤੇ ਲੇਕਿਨ ਸਾਡਾ ਸਮਾਜ ਇੰਜ ਦਾ ਆ ਕਿ ਉਹੋ ਜਿਹੇ ਇਨਸਾਨਾਂ ਨੂੰ ਜਿਹੜਾ ਵਾ ਉਹ ਚੰਗਾ ਨਹੀਂ ਸਮਝਦੇ ਉਹ, ਕਿਉਂਕਿ ਜਿਹੜਾ ਦਿਲ ਦਾ ਸਾਫ਼ ਆ ਉਹ ਕਿਸੇ ਦਾ ਬੁਰਾ ਨਹੀਂ ਕਰਦਾ, ਕਿਸੇ ਦੀ ਬੁਰਾਈ ਨਹੀਂ ਕਰਦਾ, ਨਾ ਹੀ ਉਹ ਬੁਰਾ ਵੇਖਦਾ, ਨਾ ਹੀ ਬੁਰਾ ਸੋਚਦਾ ਆ। ਉਹ ਹਮੇਸ਼ਾ ਦੂਜਿਆਂ ਦਾ ਭਲਾ ਕਰਨ ਦੀ ਕੋਸ਼ਿਸ਼ ਕਰਦਾ। ਇਹ ਗੱਲ ਜਿਹੜੀ ਆ ਕੁਝ ਸ਼ੈਤਾਨ ਲੋਕਾਂ ਨੂੰ ਨਹੀਂ ਚੰਗੀ ਲੱਗਦੀ। ਇਸੇ ਕਰਕੇ ਘਰਾਂ 'ਚ ਝਗੜੇ ਹੁੰਦੇ ਨੇ, ਇਸੇ ਕਰਕੇ ਦਫ਼ਤਰਾਂ 'ਚ ਝਗੜੇ ਹੁੰਦੇ ਨੇ, ਇਸੇ ਕਰਕੇ ਸਮਾਜ 'ਚ, ਰਿਸ਼ਤੇਦਾਰੀ 'ਚ ਝਗੜੇ ਹੁੰਦੇ ਨੇ ਕਿ ਬਈ ਉਹ ਬੰਦਾ ਤੇ ਸੱਚਾ ਸੁੱਚਾ, ਲੇਕਿਨ ਉਹਨੇ ਇਹਨੂੰ ਆਹ ਗੱਲ ਕਹਿ ਦਿੱਤੀ ਤਾਂ ਉਹ ਦੂਜਿਆਂ ਨੂੰ ਚੁੱਭ ਜਾਂਦੀ। ਫਿਰ ਕੀਤਾ ਕੀ ਜਾਵੇ? ਸਭ ਤੋਂ ਜ਼ਰੂਰੀ ਅੱਜ ਦੇ ਸਮੇਂ ਦੇ ਵਿੱਚ ਜਿਹੜਿਆਂ ਪ੍ਰਤੀ ਸਾਨੂੰ ਵਫਾਦਾਰ ਰਹਿਣਾ ਚਾਹੀਦਾ, ਰਹੋ। ਸਾਰਿਆਂ ਲੋਕਾਂ ਦੇ ਪ੍ਰਤੀ ਵਫਾਦਾਰ ਰਹਿਣਾ ਇੱਕ ਮੂਰਖਤਾਈ ਵਾਲੀ ਗੱਲ ਸਾਬਤ ਹੋ ਰਹੀ ਅੱਜ ਦੇ ਸਮੇਂ 'ਚ। ਮਦਦਗਾਰ ਬਣੋ ਆਪਣਿਆਂ ਦਾ, ਜਿਹੜੇ ਤੁਹਾਡੀ ਮਦਦ ਦਾ ਗੁਣ ਪਾਉਂਦੇ ਨੇ, ਜਿਹੜੇ ਤੁਹਾਡੀ ਮਦਦ ਦਾ ਅਰਥ ਸਮਝੇ, ਉਹਨਾਂ ਦੀ ਜ਼ਰੂਰ ਮਦਦ ਕਰੋ। ਹਰ ਇੱਕ ਦੀ ਮਦਦ ਨਾ ਕਰੋ, ਇਹ ਵੀ ਪਰੇਸ਼ਾਨੀ ਦਾ ਕਾਰਨ ਬਣਦਾ। ਤੇ ਜਿਹੜੇ ਦਿਲ ਦੇ ਸਾਫ਼ ਨੇ, ਇਹ ਸਫਾਈ ਆਪਣੇ ਪਰਿਵਾਰ ਤੱਕ ਹੀ ਜਾਂ ਉਹਨਾਂ ਘਰ ਦੇ ਮੈਂਬਰਾਂ ਤੱਕ ਰੱਖੋ ਜਿਨ੍ਹਾਂ ਨੂੰ ਤੁਹਾਡੀ ਕਦਰ ਆ। ਜੇ ਆਪਾਂ ਸਾਰਿਆਂ ਲੋਕਾਂ ਨਾਲ ਐਵੇਂ ਕਰਾਂਗੇ ਤੇ ਸਾਡੇ ਲਈ ਸਮਾਜ 'ਚ ਰਹਿਣਾ ਔਖਾ ਹੋ ਜਾਵੇਗਾ, ਸਾਡੇ ਲਈ ਸਮਾਜ 'ਚ ਵਿਚਰਨਾ ਔਖਾ ਹੋ ਜਾਵੇਗਾ। ਅਸੀਂ ਸਾਰੇ ਦੁੱਖ ਥੋੜ੍ਹਾ ਝੱਲਣ ਲਈ ਆਏ ਹਾਂ ਕਿ ਅਸੀਂ ਐਵੇਂ ਹਰ ਵੇਲੇ ਪ੍ਰੇਸ਼ਾਨ ਰਹੀਏ, ਹਰ ਵੇਲੇ ਦੁਖੀ ਰਹੀਏ, ਹਰ ਵੇਲੇ ਰੋਂਦੇ ਰਹੀਏ, ਹਰ ਵੇਲੇ ਆਪਾਂ ਆਪਣੇ ਆਪ ਨੂੰ ਕੋਸਦੇ ਰਹੀਏ। ਨਹੀਂ, ਆਪਾਂ ਨੂੰ ਵੀ ਰੱਬ ਸੋਹਣੇ ਨੇ ਧਰਤੀ ਤੇ ਘੱਲਿਆ ਕਿ ਭਈ ਜਾ ਕੇ ਜ਼ਿੰਦਗੀ ਦਾ ਆਨੰਦ ਲਓ, ਜ਼ਿੰਦਗੀ ਨੂੰ ਜੀਓ, ਇਹ ਕੁਦਰਤ ਦੇ ਨਜ਼ਾਰੇ ਵੇਖੋ, ਜ਼ਿੰਦਗੀ ਦੇ ਵਿੱਚ ਕੁਝ ਚੰਗਾ ਕਰਕੇ ਜਾਓ। ਸਾਰਿਆਂ ਪ੍ਰਤੀ ਇੱਕ ਸੋਚ ਨਹੀਂ ਅਪਣਾਈ ਜਾ ਸਕਦੀ। ਜਿੱਥੇ ਤੁਹਾਡੇ ਚੰਗੇ ਰਿਸ਼ਤੇ ਨੇ, ਉੱਥੇ ਹਮੇਸ਼ਾ ਵਫਾਦਾਰ ਰਹੋ। ਮੇਰਾ ਕਹਿਣ ਦਾ ਭਾਵ ਇਹ ਨਹੀਂ ਕਿ ਤੁਸੀਂ ਲੋਕਾਂ ਨਾਲ ਧੋਖਾਧੜੀਆਂ ਕੀਤੀਆਂ ਜਾਣ, ਲੋਕਾਂ ਨਾਲ ਠੱਗੀਆਂ ਕੀਤੀਆਂ ਜਾਣ। ਮੇਰਾ ਕਹਿਣ ਦਾ ਭਾਵ ਹੈ ਕਿ ਜਿੱਦਾਂ ਦੇ ਲੋਕ ਹੋਣ, ਉਹੋ ਜਿਹੇ ਲੋਕਾਂ ਨਾਲ ਵਿਚਰ ਲਓ, ਲੇਕਿਨ ਆਪਣਿਆਂ ਨਾਲ ਹਮੇਸ਼ਾ ਤਿੰਨੇ ਗੱਲਾਂ ਰੱਖੋ। ਇਹ ਜਿਹੜੀ ਵਫਾਦਾਰੀ, ਮਦਦਗਾਰ ਵਾਲੀ ਤੇ ਦਿਲ ਦੇ ਸਾਫ਼ ਵਾਲੀ, ਇਹ ਤਿੰਨ ਚੀਜ਼ਾਂ ਜ਼ਰੂਰ ਰੱਖੋ। ਇਹ ਬਹੁਤ ਚੰਗੀਆਂ ਨੇ, ਇਹ ਰੱਬ ਵਰਗੇ ਲੋਕਾਂ 'ਚ ਹੁੰਦੀਆਂ ਨੇ ਤੇ ਰੱਬ ਵਰਗੇ ਲੋਕ ਹੀ ਕਿਸੇ ਦਾ ਦੁੱਖ ਵੇਖ ਕੇ ਪਰੇਸ਼ਾਨ ਹੋ ਸਕਦੇ ਆ। ਲੁੱਚਾ ਲਫੰਗਾ ਬੰਦਾ ਕਦੀ ਕਿਸੇ ਦਾ ਦੁੱਖ ਵੇਖ ਕੇ ਕੋਈ ਮਤਲਬ ਉਹਨੂੰ ਦੂਰ ਨਹੀਂ ਕਰ ਸਕਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।